ਹਾਂਜੀ। ਨਹੀਂ।
ਗੱਟੇ ਲਈ ਚਲੋ ਯਾਰ, ਗੱਟੇ ਲਈ ਚਲੋ। ਆ ਜਾਓ ਵੀਰੇ, ਚੱਕ ਲਓ ਗੱਟੇ। ਸ਼ਾਬਾਸ਼, ਆ ਜਾਓ, ਆ ਜਾਓ, ਆ ਜਾਓ।
ਇੱਧਰ ਲੱਗੇ ਹੋ, ਇੱਧਰ ਦੀ।
ਆ ਜਾ ਵੀਰੇ, ਆ ਜਾ ਅੱਗੇ, ਆ ਜਾ ਅੱਗੇ।
ਰੁਕ ਜਾਓ ਬਾਈ, ਰੁਕ ਜਾਓ। ਚਲੋ, ਚਲੋ, ਚਲੋ। ਰੁਕ ਜਾਓ ਬਾਈ ਜੀ।
ਤੂੰ ਚੱਲ ਜਾਣ ਦੇ।
ਇੱਥੇ ਕਿਹੜਾ ਸਟੇ ਕਰਨੀ ਮਾੜਾ ਜਿਹਾ। ਨੱਪ ਕੇ ਜਾਣ ਦੇ, ਹੌਲੀ ਹੌਲੀ ਨਾ ਜਾਣ।
ਬਾਈ।
ਦੋਸਾਂਝ ਤੋਂ?
ਹਾਂ, ਜ਼ਿਲ੍ਹਾ ਮੋਗਾ। ਮਿੱਟੀ ਲੈ ਕੇ ਆਏ ਬਾਈ, 20 ਟਰਾਲੀਆਂ।
ਇੱਕ ਮਿੰਟ, ਤੁਹਾਡੇ ਨਾਲ ਕਰਦੇ ਹਾਂ ਗੱਲਬਾਤ ਮਾੜੀ ਜਿਹੀ।
ਆਓ ਜੀ, ਕੱਢ ਕੇ ਅੱਗ। ਖੁੱਲਾ ਐਗਰੀ ਬਿਲਗਾ, ਬਿਲਗੇ ਦਾ ਬਣਿਆ।
ਤੂੰ ਗੱਡੀ 'ਚ ਬਹਿ ਨਾ ਹੌਲੀ ਹੌਲੀ ਕੱਢ।
ਹੂੰ।
ਸਾਲਾ ਤੇਰੇ ਦਾੜੀ ਕੱਕੀ ਹੋ ਗਈ, ਤੈਨੂੰ ਨਾ ਅਕਲ ਆਈ। ਓਏ ਲੰਮਾ ਬਾਅਦ ਚ ਕਰ ਲਾਂਗੇ।
ਵੀਡੀਓ ਬਣਾ ਲਓ ਪਹਿਲਾਂ ਉਹਦੀ।
ਲਾਇਆ ਨਹੀਂ ਹੁਣ ਦੀ ਟਾਈਮ ਹੀ ਲੰਘ ਗਿਆ।
ਆ ਜਾ ਆ ਜਾ, ਕੋਈ ਨਹੀਂ।
ਫੌਜੀ।
ਓਏ ਆ ਪਤਾ ਨਹੀਂ ਕਿੱਦਾਂ ਮੈਨੂੰ ਲੱਗਦਾ।
ਇੱਧਰ ਸੂਰਜ ਆ।
ਦੱਸਣਾ ਨਹੀਂ ਮੈਂ।
ਸਮਝਿਆ ਕਰ, ਬੰਦਾ ਸਿਆਣਾ ਹੈਗਾ ਮੈਂ।
ਚਲੋ ਚਲੋ ਤੁਰੇ ਚੱਲੋ ਯਾਰ।
ਚਲੋ ਚਲੋ ਚਲੋ।
ਉਹਦੇ ਕਿਤੇ ਗਲ ਚ ਮਿੱਟੀ।
ਆ ਦੇਖ, ਆ ਪਾਣੀ ਜਦੋਂ ਬੰਦ ਹੋ ਗਿਆ ਨਾ, ਉਹ
ਸਿਰ ਉੱਤੋਂ ਦੀ ਸੁੱਟ ਦੂੰ ਬੋਰਾ ਪਾਸੇ।
ਚਲੋ ਵੀਰੇ, ਚਲੋ ਚਲੋ ਚਲੋ, ਸ਼ਾਬਾਸ਼, ਚਲੋ।
ਭਰੇ ਐਂ ਦੀ ਲਈ ਚੱਲੋ, ਖਾਲੀ ਉੱਤੋਂ ਦੀ ਤੁਰੇ ਆਓ, ਨਿੱਕਾ ਜਿਹਾ ਨਹੀਂ ਲੱਗਦਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਿਉਂਕਿ ਹੁਣ ਜੇ ਇਹ ਇਕੱਠੇ ਅਸੀਂ ਮਤਲਬ।
ਓ ਹੌਲੀ ਚੱਲਿਆ ਕਰੋ ਵੀ, ਹੌਲੀ।
ਉਹ ਅੱਜ ਸਾਡਾ ਉਸ ਸਟੱਡ ਜਿਹੜਾ ਮੁਕੰਮਲ ਹੋ ਗਿਆ। ਹੁਣ ਤੇ ਜਿਹੜੀ ਅਸਲ ਢਾਹ ਜਿਹੜੀ ਆ ਹੋਰ ਨਹੀਂ, ਹੁਣ ਫਸਲ ਨੂੰ ਹੀ ਲੱਗ ਰਹੀ ਆ। ਚਲੋ ਉਹ ਵੀ ਸਾਡਾ ਉਪਰਾਲਾ ਜਿਹੜਾ ਸਿਰੇ ਚੜ੍ਹ ਗਿਆ ਵੀ ਜਿਹੜੀ ਅਸਲ ਢਾਹ ਸੀਗੀ ਬੰਨ੍ਹ ਤੱਕ ਜਾਣ ਵਾਲੀ, ਉਹ ਅਸੀਂ ਅੱਜ ਰੋਕ ਚੁੱਕੇ ਹਾਂ।
ਪਾਣੀ ਅੱਗੇ ਨਾਲੋਂ ਵਧਿਆ ਜੀ, ਪਾਣੀ ਦਾ ਸਤਰ?
ਪਾਣੀ ਦਾ ਕੋਈ ਅੱਧਾ ਫੁੱਟ ਵਧਿਆ, ਕੋਈ ਜ਼ਿਆਦਾ ਨਹੀਂ ਜੀ ਵਧਿਆ।
ਹੁਣ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਹ ਆਨੇ ਵੀ ਜੇ ਆਹ ਝੋਨਾ ਵੀ ਬਚ ਗਿਆ ਤੇ ਬੰਨ੍ਹ ਵੀ ਬਚ ਜੂਗਾ। ਜੇ ਇਦਾਂ ਢਾਹ ਲੱਗਦੀ ਰਹੀ, ਝੋਨਾ ਨਾ ਬਚਿਆ ਤੇ ਬੰਨ੍ਹ ਵੀ ਗਿਆ ਤੇ ਇਲਾਕਾ ਵੀ ਗਿਆ।
ਤੋ ਇੱਕ ਜੇਕਰ ਗੱਲ ਕਰੀਏ ਸੰਸਥਾਵਾਂ ਦੀ, ਇੱਥੇ ਬਹੁਤ ਸਾਰੇ ਜਿਹੜੇ ਹੈਗੇ ਲੋਕ ਸੇਵਾ ਕਰਨ ਵਾਸਤੇ ਆ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਡੇਰਾ ਸੱਚਾ ਸੌਦਾ ਦੀ ਆਪਣੀ ਜਿਹੜੀਆਂ ਕੱਲ੍ਹ ਇਹ ਆਪਣੇ ਸੰਸਥਾ ਆਈ ਆ ਜੀ, ਇਹਨਾਂ ਦਾ ਤਾਂ ਬਹੁਤ ਬਹੁਤ ਧੰਨਵਾਦ ਆ ਜੀ। ਇਹਨਾਂ ਨੇ ਜਿੰਨਾ ਕੱਲ੍ਹ ਦਾ ਸਹਿਯੋਗ ਸਾਨੂੰ ਦਿੱਤਾ ਜੀ, ਆਪਦੇ ਨਿੱਜੀ ਕੰਮ ਛੱਡਦੇ ਹੋਏ, ਆਪਣੇ ਘਰਾਂ ਤੋਂ ਕੋਈ 1-2 ਘੰਟੇ ਨਹੀਂ ਕੰਮ ਛੱਡਦਾ ਕਿਸੇ ਲਈ। ਇਹ ਸਾਡੇ ਇਸ ਔਕੜ ਦੇ ਵਿੱਚ ਆ ਕੇ ਇਹਨਾਂ ਨੇ ਜੀ ਕੱਲ੍ਹ ਤੋਂ ਲੈ ਕੇ ਅੱਜ ਤੱਕ 2 ਦਿਨਾਂ ਦਾ ਇਹਨਾਂ ਨੇ ਸਾਨੂੰ ਸਾਥ ਦਿੱਤਾ। ਵੇਖੋ ਜੀ ਕਿੱਡੀ ਵੱਡੀ ਇਹਨਾਂ ਨੇ ਸਾਡੇ ਲਈ ਇਹ ਔਕੜਾਂ ਦੇ ਵਿੱਚ ਇਹਨਾਂ ਨੇ ਸਾਡਾ ਸਾਥ ਦਿੱਤਾ।
ਸਵੇਰ ਤੋਂ ਲੈ ਕੇ ਆਏ ਆ 9 ਵਜੇ ਤੱਕ।
ਸਵੇਰ ਤੋਂ ਆਉਂਦੇ ਰਾਤ ਜਿਹੜੇ ਆ ਜੀ ਇਹ 8 ਵਜੇ ਗਏ ਆ। ਤੇ ਇੰਨਾ ਸਭ ਸਹਿਯੋਗ ਜਿਹੜਾ ਜੀ ਅਸੀਂ ਇਹਦਾ ਬਹੁਤ ਧੰਨਵਾਦੀ। ਮੇਰੇ ਕੋਲ ਕੋਈ ਐਡੇ ਸ਼ਬਦ ਵਧੀਆ ਨਹੀਂ ਜਿਹੜਾ ਮੈਂ ਇਹਨਾਂ ਦਾ ਧੰਨਵਾਦ ਕਰ ਸਕਾਂ ਵੀ ਇਹਨਾਂ ਨੇ ਕਿੰਨਾ ਸਹਿਯੋਗ ਦਿੱਤਾ ਲੋਕਾਂ ਦੇ ਭਲੇ ਲਈ। ਜਿਹੜਾ ਇਹ ਗੱਲ ਹੋਰ ਆ ਜੀ, ਆਪਦੇ ਕੰਮਾਂ ਨੂੰ ਤਾਂ ਸਾਰੀ ਦੁਨੀਆ ਭੱਜੀ ਫਿਰਦੀ ਆ ਜੀ।
ਠੀਕ ਹੈ ਜੀ, ਮਿਹਰਬਾਨੀ।
ਹੋਰ ਇਲਾਕੇ ਦੇ ਨੇ, ਉਹ ਇਲਾਕੇ ਹੁਣ ਇਲਾਕੇ ਨੇ ਬਹੁਤ ਸਹਿਯੋਗ ਦਿੱਤਾ ਜੀ। ਜਿੰਨੇ ਵੀ ਇੱਥੇ ਆਏ ਆ ਵੀਰ, ਜੋ ਵੀ ਇਹਨਾਂ ਪਿੰਡਾਂ ਦੇ ਆਏ ਆ, ਸਭ ਆਪੋ ਧਾਪ ਕੰਮ ਚੱਲਣ ਡਿਆ ਵੀ ਚਲੋ ਜਿੱਦਾਂ ਵੀ ਅਗਲੇ ਦਾ ਜ਼ੋਰ ਲੱਗਦਾ, ਮਿੱਟੀ ਲਈ ਆਉਂਦਾ, ਕੋਈ ਬੋਰੇ ਲਈ ਆਉਂਦਾ, ਸਭ ਸਹਿਯੋਗ ਦੇ ਰਹੇ ਆ ਜੀ।
ਠੀਕ ਹੈ ਜੀ, ਠੀਕ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਪੱਤਰਕਾਰ ਸਾਹਿਬ।
ਬਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਭੋਲਾ, ਸਰਪੰਚ ਚੱਕ ਤਾਰੇ ਵਾਲਾ।
ਅੱਜ ਸਤਲੁਜ ਦਰਿਆ ਦੇ ਅਸੀਂ ਬਾਸੀਆਂ ਪਿੰਡ ਤੇ ਖੜੇ ਆ ਜੀ। ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ ਸੀ ਵੀ ਕੱਲ ਢਾਹ ਲੱਗੀ ਆ, ਅੱਜ ਦੀ ਕੀ ਸਥਿਤੀ ਹੈਗੀ ਆ?
ਇਹ ਜਿਹੜੀ ਕੱਲ ਪਰਸੋਂ ਦੀ ਢਾਹ ਬਹੁਤ ਜ਼ਿਆਦਾ ਲੱਗੀ ਸੀ, ਕੱਲ ਦਾ ਜਿੰਨੀ ਸੰਗਤਾਂ ਆਣ ਕੇ ਮਤਲਬ ਵੀ ਇੱਥੇ ਸੇਵਾਦਾਰ ਲੱਗੇ ਆ, ਇਹ ਸਾਰੀਆਂ ਸੰਸਥਾਵਾਂ ਦਾ ਵੀ ਇੱਥੇ ਆਉਣ ਤੇ ਬਹੁਤ ਧੰਨਵਾਦ ਹੈ। ਸਾਰੀਆਂ ਸੰਸਥਾਂ ਆਈਆਂ, ਖਾਸ ਕਰਕੇ ਮਤਲਬ ਡੇਰਾ ਸੱਚਾ ਸੌਦਾ ਵਾਲੇ ਜਿਹੜੇ ਹੈਗੇ ਆ, ਤੇ ਗ੍ਰੀਨਸ ਵੈਲਫੇਅਰ ਕਮੇਟੀ ਜਿਹੜੀ ਆ, ਉਹ ਵੀ ਇੱਥੇ ਉਹਦਾ ਵੱਡਾ ਯੋਗਦਾਨ ਆ। ਕੱਲ ਆਪਣਾ 200-250 ਸੇਵਾਦਾਰ ਉਹਨਾਂ ਕੱਲ ਲਿਆਂਦਾ, 200-250 ਸੇਵਾਦਾਰ ਅੱਜ ਲਿਆਂਦਾ। ਉਹਨਾਂ ਆਣ ਕੇ ਮਤਲਬ ਇੱਥੇ ਤਨਦੇਹੀ ਨਾਲ ਰਾਤ, ਸਾਰੀ ਰਾਤ ਵੀ, ਕੱਲ ਰਾਤ ਵੀ ਲਾਈ ਆ। ਲਾ ਕੇ ਜਿਹੜਾ ਪਹਿਲਾ ਪੜਾਅ ਜਿਹੜਾ ਸਾਡਾ ਸੀ, ਉਹ ਅਸੀਂ ਸ਼ਾਮੀ ਨਾ ਕਿ 5 ਵਜੇ ਉਹਨੂੰ ਪੂਰਾ ਕਰਤਾ ਇੱਕ।
ਕਿੰਨਾ ਕੁ ਜਿਹੜਾ ਹੈਗਾ ਨੁਕਸਾਨ ਹੋਇਆ? ਜੇਕਰ ਫਸਲ ਦੀ ਗੱਲ ਕਰੀਏ ਤਾਂ ਕਿੰਨਾ ਕੁ ਥਾਂ ਜਿਹੜਾ ਹੈਗਾ ਉਹ ਨੁਕਸਾਨ ਹੋਇਆ?
ਨੁਕਸਾਨ ਤੇ ਆ ਜੀ, ਦਰਿਆਵਾਂ ਦਾ ਕੰਮ ਆ, ਨੁਕਸਾਨ ਤੇ ਲੋਕਾਂ ਦਾ ਬਹੁਤ ਹੋਇਆ। ਹੁਣ ਕਈਆਂ ਦੀ ਪੈਲੀ 2-2, 4-4 ਕਿੱਲੇ ਇੱਥੇ ਜਿੱਥੇ ਆਪਾਂ ਖੜੇ ਆ, ਇੱਥੇ ਰੁੜ ਗਈ, ਪੈਲੀ ਰੁੜ ਗਈ, ਜਾਂ ਆਪਾਂ ਪਿੱਛੋਂ ਵੀ ਲਾ ਲਈਏ, ਸਾਰਾ ਹੀ ਨਾ ਕਿ ਦਰਿਆ ਇੱਧਰਲੇ ਬੰਨੇ ਤੁਰਿਆ ਆਉਂਦਾ, ਉਹ ਗੱਟੀ ਚੱਕ ਤਾਰੇ ਵਾਲੇ ਤੋਂ ਲੱਗ ਕੇ ਖੱਬੇ ਬੰਨੇ ਹੀ ਦਰਿਆ ਸਾਰਾ ਕੀ ਮਤਲਬ ਦਾ ਵਾਹਣ ਜਿਹੜਾ ਉਧਰ ਹੈ।
ਪਿੰਡਾਂ ਨੂੰ ਕੋਈ ਖਤਰਾ ਹੋ ਸਕਦਾ ਜੀ ਇਸ ਤੋਂ? ਹੁਣ ਜੇਕਰ ਨਾ ਰੋਕਿਆ ਜਾਂਦਾ ਤਾਂ ਪਿੰਡ ਖਤਰੇ 'ਚ ਹੋ ਸਕਦੇ ਸੀ?
ਜੇ ਨਾ ਰੋਕਿਆ ਜਾਂਦਾ, ਜਿਸ ਤਰ੍ਹਾਂ ਆਪਾਂ ਆਹ ਤੁਸੀਂ ਬੰਨ੍ਹ ਆ, ਇਹ ਆਪਣੇ ਇੱਥੋਂ 10-12 ਕਿੱਲੇ, 10-12 ਕਰਮਾ ਰਹਿ ਗਿਆ। ਜੇ ਆਪਾਂ ਇਹਨਾਂ ਨੂੰ ਨਾ ਇੱਥੇ ਰੋਕਿਆ ਜਾਂਦਾ ਤੇ ਫਿਰ ਇਹ ਆਪਣਾ ਜਿਹੜਾ ਹੈਗਾ ਇਹ ਪਿੰਡਾਂ ਦਾ ਨੁਕਸਾਨ ਹੈਗਾ ਜੀ। ਇੱਥੋਂ ਵਾਲਾ ਪਾਣੀ ਜਿਹੜਾ ਆਪਣੇ ਬਾਹਰ-ਬਾਹਰ ਜਾ ਕੇ ਮਖੂ ਤਾਈਂ ਜਾਂਦਾ।
ਤਾਂ ਹੁਣ ਜਿਹੜੀ ਸਥਿਤੀ ਹੈ ਕੰਟਰੋਲ 'ਚ ਹੈ ਜੀ?
ਹਾਂ, ਮੌਕੇ ਤੇ ਸਥਿਤੀ ਕੰਟਰੋਲ।
ਤੇ ਅੱਜ ਯਾਨੀ ਕਿ ਜਿਹੜਾ ਹੈਗਾ ਜੋ ਤੁਹਾਨੂੰ ਘਰਾਂ 'ਚ ਸੁਣਦੇ ਆ, ਕੀ ਅਪੀਲ ਕਰੋਗੇ ਜਿਹੜੇ ਲੋਕ ਸੇਵਾ ਕਰਨੀ ਚਾਹੁੰਦੇ ਆ, ਉਹ ਕੀ ਕੀ ਕੁਝ ਲੈ ਕੇ ਆਉਣ ਇੱਥੇ, ਕਿਸ ਚੀਜ਼ ਦੀ ਜ਼ਰੂਰਤ ਹੈ?
ਇੱਥੇ ਤੇ ਇਹ ਆ ਜੀ, ਸਾਰਿਆਂ ਨੂੰ ਚਾਹੀਦਾ ਵੀ ਸਾਰੇ ਇੱਥੇ ਆਣ ਕੇ ਵੱਧ ਤੋਂ ਵੱਧ, ਇੱਕ ਦਾ ਕੰਮ ਨਹੀਂਗਾ, ਸਾਰਿਆਂ ਦਾ ਸਹਿਯੋਗ ਚਾਹੀਦਾ। ਸਾਰੇ ਇੱਥੇ ਵੱਧ ਤੋਂ ਵੱਧ ਜੇ ਗੱਟੇ ਭਰ ਕੇ ਕੋਈ ਲਿਆ ਸਕਦਾ ਹੈ, ਕੋਈ ਗੱਟਿਆਂ ਦੀ ਸੇਵਾ ਕਰ ਸਕਦਾ ਉਹ ਕਰ ਲੇ, ਜੇ ਉਹ ਅੱਗੋਂ ਲਵਾਉਣ ਦੀ ਕਰ ਸਕਦਾ, ਜਿਵੇਂ ਵੀ ਟਰਾਲੀਆਂ ਚੀਜ਼ਾਂ ਲਿਆ ਕੇ ਉਹ ਕਰ ਸਕਦਾ, ਉਹ ਕਰਨੀ ਚਾਹੀਦੀ ਹੈ।
ਐਮਐਲਏ ਸਾਹਿਬ ਵੀ ਇੱਥੇ ਪਹੁੰਚੇ ਸੀ, ਉਹਨਾਂ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਐਮਐਲਏ ਸਾਹਿਬ ਨੇ ਮਤਲਬ ਆਣ ਕੇ ਕਿਹਾ ਹੈ, ਉਹਨਾਂ ਕਿਹਾ ਵੀ ਅਸੀਂ ਇੱਥੇ 2-3 ਦਿਨ ਹੋ ਗਏ, ਇੱਥੇ ਜਿਹੜੀ ਸਥਿਤੀ ਬਹੁਤ ਚਿੰਤਾਜਨਕ ਬਣੀ ਖੜੀ ਸੀ, ਉਹਦੇ ਕਰਕੇ ਮਤਲਬ ਸਾਨੂੰ ਇੱਥੇ ਬਹੁਤ ਵੱਡਾ ਖਤਰਾ ਹੋਇਆ ਪਿਆ ਹੈ। ਉਹ ਅੱਜ ਮਤਲਬ ਕੱਲ ਦਾ ਜਿਹੜਾ ਉਹ ਉਹਨਾਂ ਆਖਿਆ ਵੀ ਜਿਹੜਾ ਡੇਰੇ ਦੀ ਕਮੇਟੀ ਆਈ ਹੈ ਸੱਚੇ ਸੌਦੇ ਦੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਆਣ ਕੇ ਇੱਥੇ ਬਹੁਤ ਨਾ ਕਿ ਵੱਡਾ ਯੋਗਦਾਨ ਪਾਇਆ ਵੀ ਰਾਤ ਤਾਈਂ ਕਰਕੇ ਨਿਸਵਾਰਥ ਉਹਨਾਂ ਨੇ ਸੇਵਾ ਕੀਤੀ ਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਜਿਹੜਾ ਹੋਰ ਵੀ ਕੋਈ ਇੱਥੇ ਸੰਸਥਾ ਆਉਂਦੀ ਆ, ਜਿਸ ਤਰ੍ਹਾਂ ਅੱਜ ਹੁਣ ਦੁਸਾਂਝ ਤੋਂ ਮਤਲਬ ਟਰਾਲੇ 8-10 ਭਰ ਕੇ ਆਏ ਆ, ਇਹ ਆਂਦੇ ਹੁੰਦੇ ਆ, ਬੂੰਦ ਬੂੰਦ ਨਾਲ ਹੀ ਆਂਦੇ ਤਲਾਅ ਭਰਦਾ ਹੈ। ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਜੋ ਵੀ ਇੱਥੇ ਆਣ ਕੇ ਸੇਵਾ ਕਰਦਾ ਹੈ, ਉਹਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕੀ ਨਾਮ ਤੁਹਾਡਾ?
ਸਤਨਾਮ ਸਿੰਘ ਜੀ।
ਨਾਮ ਜੀ, ਪਿੰਡ ਕਿਹੜਾ ਤੁਹਾਡਾ?
ਚੱਕ ਬਾਹਮਣੀਆਂ ਜੀ।
ਚੱਕ ਬਾਹਮਣ, ਇਹ ਜਿਹੜੀ ਜਗ੍ਹਾ 'ਚ ਆਪਾਂ ਖੜੇ ਆ, ਇਹ ਚੱਕ ਬਾਹਮਣੀਆਂ ਜਾਂ ਬਾਸੀਆਂ ਪਿੰਡ ਹੈ?
ਇਹ ਬਾਸੀਆਂ ਦੇ ਨਾਲ ਵੱਟ ਨਾਲ ਵੱਟ ਸਾਂਝੀ ਆ ਜੀ।
ਤੇ ਇਹ ਖੇਤ ਤੁਹਾਡਾ ਹੈ ਜੀ?
ਆਹ ਖੇਤ ਆਪਣਾ ਜੀ।
ਤੇ ਕੀ ਨੁਕਸਾਨ ਹੋ ਰਿਹਾ ਜੀ?
ਨੁਕਸਾਨ ਝੋਨਾ ਬੀਜਿਆ ਸੀ, ਝੋਨਾ ਵੱਢੀ ਤੁਰਿਆ ਹੁੰਦਾ ਹੈ। ਪਾਣੀ ਬਹੁਤ ਡੂੰਘਾ ਹੋ ਗਿਆ ਇੱਥੇ।
ਅੱਛਾ।
40-45 ਫੁੱਟ ਪਾਣੀ ਡੂੰਘਾ ਇੱਥੇ।
ਤੇ ਪਾਣੀ ਪਹਿਲਾਂ ਨਾਲੋਂ ਵਧਿਆ ਜਾਂ ਘਟਿਆ ਜੀ?
ਪਾਣੀ ਵਧਿਆ ਥੋੜਾ ਜਿਹਾ। ਹਾਂਜੀ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਕੀ ਕਰਨਾ, ਇੱਥੇ ਪੱਥਰ ਲੱਗਣਾ ਚਾਹੀਦਾ ਹੈ, ਗੱਟੇ ਲੱਗਣੇ ਚਾਹੀਦੇ ਨੇ।
ਅੱਜ ਐਮਐਲਏ ਸਾਹਿਬ ਆ ਕੇ ਗਏ ਹੈਗੇ ਆ, ਉਹਨਾਂ ਵੱਲੋਂ ਵੀ ਕੋਈ ਭਰੋਸਾ ਦਿੱਤਾ ਗਿਆ?
ਕੋਈ ਨਹੀਂ ਦਾ ਸਰ ਭਰੋਸਾ ਆਇਆ ਅਜੇ ਤੱਕ।
ਹਾਂ, ਜੋ ਕਈ ਸੰਸਥਾਵਾਂ ਵੀ ਜਾਂ ਲੋਕ ਜਿਹੜਾ ਹੈਗਾ ਸੇਵਾ ਕਰਨ ਆ ਰਹੇ ਆ,
ਉਹ ਸੇਵਾ ਸਰਸੇ ਵਾਲੇ ਆ ਰਹੇ ਆ ਸੇਵਾ ਕਰਨ, ਬਹੁਤ ਸੇਵਾ ਕੀਤੀ ਜਾਂਦੇ ਨੇ। ਰਾਤ ਦਿਨ ਹੀ ਸੇਵਾ ਕੀਤੀ, ਲਾਈਟਾਂ ਵੀ ਉਹਨਾਂ ਲਗਾਈਆਂ ਨੇ ਸਰਸੇ ਵਾਲਿਆਂ ਨੇ।
ਠੀਕ ਹੈ ਜੀ।
ਹਾਂਜੀ।
ਯਾਨੀ ਕਿ ਉਹ ਕੰਮ ਸੰਭਾਲ ਰਹੇ ਆ, ਹੁਣ ਕੋਈ ਖਤਰੇ ਵਾਲਾ ਕੰਮ ਹੈ ਵੀ ਪਿੰਡ ਨੂੰ ਪਾਣੀ ਜਾ ਸਕਦਾ ਜਾਂ ਨਹੀਂ ਹਜੇ?
ਨਹੀਂ, ਪਿੰਡ 'ਚ ਨਹੀਂ ਅਜੇ ਪਾਣੀ ਜਾ ਸਕਦਾ, ਇਹ ਸੰਭਾਲ ਲਿਆ ਨੇ ਉਹਦਾ ਮੌਕਾ ਆਪਦਾ ਉਹਨਾਂ। ਹਾਂਜੀ।
ਤੇ ਜੇਕਰ ਇਸ ਨੂੰ ਨਾ ਸੰਭਾਲਿਆ ਜਾਂਦਾ ਤਾਂ ਕਿੰਨਾ ਕੁ ਖਤਰਾ ਹੋ ਜਾਣਾ?
ਨਾ ਸੰਭਾਲਿਆ ਜਾਂਦਾ ਤੇ ਬੰਨ ਟੁੱਟ ਜਾਣਾ ਸੀ ਸਾਰਾ ਹੀ, ਇਹ ਸਾਰਾ ਏਰੀਆ ਡੁੱਬ ਜਾਣਾ ਸੀ, ਫਿਰੋਜ਼ਪੁਰ ਮੋਗੇ ਵਾਲਾ।
ਬੰਨ ਤੋਂ ਪਾਰ ਕਿੰਨੇ ਕੁ ਪਿੰਡ ਆ ਲਗਭਗ?
ਉੱਤੇ ਹੋਣੇ ਘੱਟੋ ਘੱਟ 60-70 ਪਿੰਡ ਆ।
ਤਾਂ ਹੁਣ ਯਾਨੀ ਕਿ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹ ਬੋਰੇ ਜਾਂ ਗੱਟੇ ਲਗਾਏ ਜਾਣ।
ਬੋਰੇ ਜਾਂ ਗੱਟੇ ਜਾਂ ਪੱਥਰ ਲੱਗਣਾ ਚਾਹੀਦਾ ਇੱਥੇ ਬਸ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਹਰਮੰਦਰ ਸਿੰਘ ਹੈ ਜੀ, ਪਿੰਡ ਸੰਗਲਾ।
ਅੱਜ ਜੋ ਅਸੀਂ ਸਤਲੁਜ ਦਰਿਆ ਦੇ ਬੱਸੀਆਂ ਪਿੰਡ ਦੇ ਵਿੱਚ ਖੜੇ ਹੈਗੇ ਆ, ਕੀ ਸਥਿਤੀ ਹੈ ਜੀ ਅੱਜ?
ਅੱਜ ਜੀ ਜਿਹੜਾ ਬਾਸੀਆਂ ਪਿੰਡ ਦੇ ਵਿੱਚ ਜਿਹੜੀ ਢਾਹ ਲੱਗੀ ਹੋਈ ਸੀ ਪਿਛਲੇ 4-5 ਦਿਨਾਂ ਤੋਂ, ਉਹਨੂੰ ਅੱਜ ਪੂਰਨ ਲਈ ਸਾਰਾ ਸਹਿਯੋਗ ਸੇਵਾਦਾਰ ਆਏ ਹੋਏ ਆ ਤੇ ਜਿਹੜਾ ਤਕਰੀਬਨ ਅੱਜ ਬੰਨ੍ਹ ਆ, ਜਿਹੜੀ ਪਹਿਲਾ ਸਟੱਡ ਤੇ ਜਿਹੜਾ ਪਾੜ ਪਿਆ ਸੀਗਾ, ਉਹ ਸਟੱਡ ਨੂੰ ਅੱਜ ਕੰਪਲੀਟ ਅਸੀਂ ਕਰ ਲਿਆ ਵਾ। ਹੁਣ ਇਸ ਤੋਂ ਬਾਅਦ ਜਿਹੜਾ ਦੂਸਰਾ ਸਟੱਡ ਦੇ ਵਿੱਚ ਤੇ ਪਾੜ ਪਿਆ ਹੋਇਆ, ਉਸ ਨੂੰ ਕੰਪਲੀਟ ਕਰਨ ਲਈ ਜਿਹੜੀ ਜੰਗ ਸ਼ੁਰੂ ਕਰਨ ਲੱਗੇ।
ਜੋ ਪਾਣੀ ਦੀ ਗੱਲ ਕਰੀਏ, ਪਾਣੀ ਦਾ ਸਤਰ ਜਿਹੜਾ ਵਧਿਆ ਹੈ ਜਾਂ ਘਟਿਆ ਹੈ?
ਪਾਣੀ ਦਾ ਸਤਰ ਪਿਛਲੇ ਜਿੰਨੇ ਦਿਨਾਂ ਤੋਂ ਚੱਲ ਰਿਹਾ ਜੀ, ਪਾਣੀ ਦਾ ਸਤਰ ਓਨਾ ਹੀ ਚੱਲ ਰਿਹਾ, ਕਿਉਂਕਿ ਦੂਸਰੇ ਪਾਸਿਓਂ ਜਿਹੜਾ ਪਾਣੀ ਦਾ ਲੈਵਲ ਆ ਉਹ ਉੱਚਾ ਹੋ ਚੁੱਕਿਆ ਵਾ ਤੇ ਇੱਧਰੋਂ ਨੀਵਾਂ ਹੋ ਚੁੱਕਿਆ, ਕਿਉਂਕਿ ਇੱਥੇ ਜਿਹੜੀ ਡੂੰਘਾਈ ਆ ਤਕਰੀਬਨ 15 ਤੋਂ 20 ਫੁੱਟ ਜਿਹੜੀ ਡੂੰਘੀ ਹੋ ਚੁੱਕੀ ਆ, ਇਸ ਕਰਕੇ ਜਿਹੜਾ ਪਾਣੀ ਦਾ ਝੁਕਾਅ ਸਾਰਾ ਇੱਧਰ ਨੂੰ ਆ।
ਜਿਹੜੀ ਖੋਰ ਪੈ ਰਹੀ ਸੀਗੀ ਜਾਂ ਢਾਹ ਲੱਗੀ ਸੀਗੀ, ਉਹਦੇ ਵਿੱਚ ਕੋਈ ਸੁਧਾਰ ਆਇਆ?
ਜਿਹੜਾ ਜੀ ਅਸੀਂ ਇਹ ਜਿਹੜਾ ਸਟੱਡ ਕੰਪਲੀਟ ਕੀਤਾ ਵਾ, ਉਹ ਸਟੱਡ ਦੇ ਵਿੱਚ ਕੇਰਾਂ ਪਾਣੀ ਨੇ ਰੋਕ ਕੀਤੀ ਆ ਵੀ ਉੱਥੇ ਨਾ ਹੋਵੇ ਨੁਕਸਾਨ, ਪਰ ਜੋ ਪਿੱਛੋਂ ਢਾਹ ਲੱਗ ਰਹੀ ਆ ਉਸ ਨੂੰ ਹੁਣ ਰੋਕਣ ਲਈ ਸਾਰਾ ਪ੍ਰਸ਼ਾਸਨ ਉੱਧਰ ਧਿਆਨ ਦੇਣ ਲੱਗਾ।
ਅੱਜ ਜਿਸ ਤਰ੍ਹਾਂ ਧਰਮਕੋਟ ਦੇ ਐਮਐਲਏ ਵੀ ਇੱਥੇ ਜਿਹੜਾ ਹੈਗਾ ਦੌਰਾ ਕਰਕੇ ਗਏ ਆ, ਉਹਨਾਂ ਵੱਲੋਂ ਕੀ ਭਰੋਸਾ ਦਿੱਤਾ ਗਿਆ?
ਐਮਐਲਏ ਸਾਹਿਬ ਪਿਛਲੇ 5 ਦਿਨਾਂ ਮੇਰੀ ਜਿਹੜੀ ਮੇਨ ਡਿਊਟੀ ਆ ਐਮਐਲਏ ਸਾਹਿਬ ਵੱਲੋਂ ਹੀ ਲਾਈ ਗਈ ਆ, ਕਿਉਂਕਿ ਇਹਨਾਂ ਪਿੰਡਾਂ ਦਾ ਮੈਂ ਪਿਛਲੇ 10 ਦਿਨਾਂ ਤੋਂ ਜਿਹੜੇ ਹਾਲਾਤਾਂ ਦੇ ਨਜ਼ਰ ਰੱਖੀ ਹੋਈ ਆ, ਉਹਨਾਂ ਦੀ ਡਿਊਟੀ ਲੱਗੀ। ਉਹ ਜਦੋਂ ਵੀ ਪਿਛਲੇ ਪਰਸੋਂ ਵੀ ਆਏ ਸੀ, ਅੱਜ ਵੀ ਆਏ ਸੀ, ਕੱਲ੍ਹ ਚੰਡੀਗੜ੍ਹ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇਸ ਪੁਆਇੰਟ ਬਾਰੇ ਮੇਰੇ ਤੋਂ 4 ਵਾਰ ਜਾਣਕਾਰੀ ਲਈ।
ਡੇਰਾ ਸ਼ਰਧਾਲੂਆਂ ਦਾ ਬੜਾ ਜਿਹੜਾ ਹੈਗਾ ਜ਼ਿਕਰ ਕੀਤਾ ਹੈ ਉਹਨਾਂ ਨੇ, ਸੇਵਾ ਬੜੀ ਕਰਕੇ ਕਰ ਰਹੇ।
ਮੈਂ ਕਿਹਾ ਜੀ, ਮੈਂ ਇਹ ਸੰਸਥਾ ਦਾ, ਇਸ NGO ਦਾ ਇੰਨਾ ਕੁ ਧੰਨਵਾਦ ਕਰਦਾ ਵੀ ਇਹਨਾਂ ਨੇ ਆ ਜਿਹੜੇ ਸਾਡੇ 20-25 ਪਿੰਡ ਆ ਉਹਨਾਂ ਦੇ ਆਣ ਕੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਇਸ ਕਰਕੇ ਮੈਂ ਸਾਰੀ ਸੰਸਥਾ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ, ਔਰ ਇਲਾਕੇ ਵੱਲੋਂ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ।
ਰਾਤ ਵੀ ਜਿਹੜੀ ਕਿੰਨੇ ਵਜੇ ਤੱਕ ਸੇਵਾ ਲਗਭਗ ਚੱਲਦੀ ਰਹੀ ਜੀ? ਤੁਸੀਂ ਮੌਜੂਦ ਹੀ ਸੀਗੇ, ਕਿੰਨੇ ਵਜੇ ਤੱਕ ਲਗਭਗ ਚੱਲਦਾ ਹੋਏਗਾ?
ਅਸੀਂ ਜੀ ਜਦੇ ਇੱਥੇ ਬੋਰੀਆਂ ਦਾ, ਗੱਟਿਆਂ ਦਾ ਪ੍ਰਬੰਧ ਤਕਰੀਬਨ 10 ਕੁ ਵਜੇ ਸਾਰੇ ਸੇਵਾਦਾਰ ਕਰਕੇ ਗਏ ਚਲੇ ਜੀ। ਉਸ ਤੋਂ ਬਾਅਦ ਜਿਹੜੇ ਸਟੱਡ ਬੰਨ੍ਹ ਰਹੇ ਸੀਗੇ, ਕਰੇਟ ਬੰਨ੍ਹ ਰਹੇ ਸੀਗੇ, ਉਹ ਤਕਰੀਬਨ 3, 3:30 ਵਜੇ ਤੱਕ ਉਹ ਸਵੇਰ ਦੇ ਲੱਗੇ ਰਹੇ।
ਹੋਰ ਵੀ ਸੰਸਥਾਵਾਂ ਕੀ ਸਹਿਯੋਗ ਕਰ ਰਹੀਆਂ ਤੁਹਾਡੇ ਨਾਲ?
ਸੰਸਥਾਵਾਂ ਜੀ, ਜਿਹੜਾ ਇਲਾਕੇ ਦੇ ਵਿੱਚ ਜਿੰਨੇ ਕੁ ਜ਼ਿੰਮੇਵਾਰ ਬੰਦੇ ਉਹ ਵੀ ਆਪਦਾ ਕੁਛ ਲੋਕ ਆ ਰਹੇ, ਪਰ ਬਾਹਰੋਂ ਹਜੇ ਸਾਨੂੰ ਜ਼ਿਆਦਾ ਸਹਿਯੋਗ ਨਹੀਂ ਮਿਲਿਆ। ਪਰ ਜਿੱਥੇ ਜਿੱਥੇ ਵੀ ਸਾਡੀ ਯੂਥ ਦੇ ਮੁੰਡਿਆਂ ਨੇ ਆਵਾਜ਼ ਸੁਣੀ ਆ, ਉਹਨਾਂ ਪਿੰਡਾਂ ਦੇ ਵਿੱਚੋਂ ਜਿਹੜੇ ਟਰਾਲੇ ਮਿੱਟੀ ਦੇ ਭਰ ਕੇ, ਗੱਟਿਆਂ ਦੇ ਟਰਾਲੇ ਭਰ ਕੇ, ਮੇਰੇ ਆਪਦੇ ਨਗਰ ਦੇ ਵਿੱਚੋਂ ਮੇਰੇ ਮੁੰਡਿਆਂ ਨੇ ਨਾਲ ਦਿਆਂ ਨੇ ਸਾਥ ਦਿੱਤਾ, ਯੂਥ ਨੇ, ਬਹੁਤ ਧੰਨਵਾਦ ਆ ਜਿਨ੍ਹਾਂ ਨੇ ਵੀ ਪਿਛਲੇ ਦਿਨਾਂ ਤੋਂ 10 ਟਰਾਲਿਆਂ ਦੀ ਸੇਵਾ ਇੱਥੋਂ ਲਿਆਣ ਕੇ ਕੀਤੀ ਹੈ ਜੀ।
ਪੂਰੀ ਦੁਨੀਆ ਦੇ ਵਿੱਚ ਤੁਹਾਨੂੰ ਜਿਹੜੀ ਹੈਗੀ ਸੁਣ ਰਹੀ ਜੀ, ਕੀ ਅਪੀਲ ਕਰੋਗੇ ਜੋ ਤੁਹਾਨੂੰ ਸੁਣ ਰਹੇ ਆ ਘਰਾਂ 'ਚ, ਕਿਹੜੀ ਚੀਜ਼ ਇੱਥੇ ਲੈ ਕੇ ਪਹੁੰਚਣ?
ਮੈਂ ਇਹੀ ਅਪੀਲ ਕਰਦਾ ਜੀ, ਜਿੱਥੇ ਪੰਜਾਬ ਦੇ ਵਿੱਚ ਢਾਹ ਲੱਗੀ ਹੋਈ ਆ, ਜਦੋਂ ਪਾਣੀ ਚੜ੍ਹਿਆ ਸੀਗਾ ਉਦੋਂ ਨੁਕਸਾਨ ਜਿਹੜਾ ਹੋਣਾ ਸੀ ਉਹ ਤਾਂ ਸੁਭਾਵਿਕ ਸੀ, ਪਰ ਜਦੋਂ ਹੁਣ ਇਹ ਜਿਹੜਾ ਪਾਣੀ ਲਹਿ ਰਿਹਾ, ਇਹ ਸਭ ਤੋਂ ਜ਼ਿਆਦਾ ਨੁਕਸਾਨ ਕਰ ਰਿਹਾ ਔਰ ਜਿਹੜੀਆਂ ਜ਼ਮੀਨਾਂ ਵਿੱਚੋਂ ਇਹ ਤਕਰੀਬਨ 20-20 ਫੁੱਟ ਡੂੰਘੀਆਂ ਹੋ ਰਹੀਆਂ। ਪਰ ਮੈਂ ਸਾਰਿਆਂ ਨੂੰ ਅਪੀਲ ਇਹ ਕਰਦਾ ਵੀ ਬਾਈ ਜਿੱਥੇ ਵੀ ਕੋਈ ਸੁਣਦਾ ਵਾ ਵੀ ਫਲਾਨੇ ਪਿੰਡ ਢਾਹ ਲੱਗੀ, ਉਸ ਨੂੰ ਮਜ਼ਾਕ ਨਾ ਸਮਝਿਆ ਜਾਵੇ, ਉਸ ਦੇ ਮੌਕਾ ਆਣ ਕੇ ਵੇਖ ਕੇ ਗੱਟੇ ਭਰ ਕੇ ਟਰਾਲਿਆਂ ਦੇ ਵਿੱਚ ਲਿਆਣ ਕੇ ਲੋਡ ਕਰਕੇ ਉਸ ਜਗ੍ਹਾ ਤੇ ਪਹੁੰਚ ਦੀ ਕੀਤੀ ਜਾਵੇ ਜਿੱਥੋਂ ਦੀ ਸੰਗਤ ਇਹ ਅਪੀਲ ਕਰਦੀ ਹੈ।
ਐਮਐਲਏ ਸਾਹਿਬ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ, ਜੇਕਰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਤਾਂ ਕੀ ਸਹਿਯੋਗ ਕਰਨਗੇ?
ਮੈਂ ਜੀ ਪ੍ਰਸ਼ਾਸਨ ਦਾ ਵੀ ਪਿਛਲੇ 5 ਦਿਨਾਂ ਤੋਂ ਸਾਡਾ ਪੂਰਾ ਯੋਗਦਾਨ ਆ, ਜੋ ਚੀਜ਼ ਮੰਗਦੇ ਸਾਨੂੰ ਪ੍ਰਸ਼ਾਸਨ ਵੱਲੋਂ ਵੀ ਪ੍ਰੋਵਾਈਡ ਆ। ਐਮਐਲਏ ਸਾਹਿਬ ਵੱਲੋਂ ਪੂਰੀ ਹਦਾਇਤ ਦਿੱਤੀ ਆ ਵੀ ਜੋ ਤੁਸੀਂ ਫੈਸਲਾ ਲੈਣਾ ਤੁਸੀਂ ਤੁਰੰਤ ਲੈ ਸਕਦੇ ਆ, ਮੇਰੀ ਜਿੱਥੇ ਨੀਡ ਹੋਈ ਮੈਂ ਉੱਥੇ ਹਾਜ਼ਰ ਮਿਲੂੰਗਾ, ਮੇਰੇ ਵੱਲੋਂ ਕਿਸੇ ਕੰਮ ਦੇ ਵਿੱਚ ਕੋਈ ਨਾ ਨਹੀਂ ਹੋਊ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ
ਮੇਰਾ ਨਾਮ ਜੀ ਜਸਵੀਰ ਸਿੰਘ। ਮੈਂ ਜੀ ਜੂਨੀਅਰ ਇੰਜੀਨੀਅਰ।
ਅੱਜ ਅਸੀਂ ਸਤਲੁਜ ਤੇ ਜਿਹੜਾ ਹੈਗਾ ਦੇਖ ਰਹੇ ਹੈਗੇ ਹਾਂ, ਢਾਹ ਲੱਗੀ ਸੀਗੀ, ਅੱਜ ਦਾ ਕੀ ਗਰਾਊਂਡ ਜ਼ੀਰੋ ਤੇ ਅਸੀਂ ਖੜੇ ਹੈਗੇ ਹਾਂ, ਕੀ ਜਿਹੜਾ ਹੈਗਾ ਸਥਿਤੀ ਹੈ?
ਇੱਥੇ ਜੀ ਜਿਵੇਂ ਕਿ ਤੁਹਾਨੂੰ ਪਤਾ ਢਾਹ ਲੱਗਣ ਲੱਗ ਗਈ ਸੀ, ਜਿਹਦਾ ਕਰਕੇ ਸਟੱਡ ਵਾਸ਼ ਆਊਟ ਹੋ ਗਿਆ ਸੀਗਾ ਤੇ ਅਸੀਂ ਕੱਲ੍ਹ ਦੇ ਹੀ ਲੱਗੇ ਹੋਏ ਆ ਤੇ ਅੱਜ ਅਸੀਂ ਸਟੱਡ ਕੰਪਲੀਟ ਕਰ ਦਿੱਤਾ ਹੈਗਾ, ਜਿਸ ਦੇ ਨਾਲ ਅੱਗੇ ਜਿਹੜਾ ਵਾਟਰ ਫਲੋ ਆ ਜਿਹੜਾ ਉਹ ਡਿਵਰਟ ਹੋ ਗਿਆ ਤੇ ਜਿਹਦਾ ਕਰਕੇ ਜਿਹੜਾ ਪਿੱਛੇ ਆ ਉੱਥੇ ਸਾਡਾ ਸਟੱਡ ਆ, ਜਿਵੇਂ ਤੁਸੀਂ ਦੇਖੋਗੇ ਜੇ ਇੱਧਰ ਨੂੰ ਕੈਮਰਾ ਮਾਰੋਗੇ ਤਾਂ ਉੱਥੇ ਉਹ ਸਟੱਡ ਤੇ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਸਾਡੇ ਵੱਲੋਂ ਤੇ ਬਾਕੀ ਨਾਲ ਦੀ ਨਾਲ ਸਾਰੇ ਲੱਗੇ ਹੋਏ ਆ ਜੀ, ਪ੍ਰਸ਼ਾਸਨ ਪੂਰੀ ਤਰ੍ਹਾਂ ਲੱਗਿਆ ਹੋਇਆ।
ਅੱਜ ਵਿਧਾਇਕ ਧਰਮਕੋਟ ਦਵਿੰਦਰ ਲਾਡੀ ਢੋਸ ਜੀ ਵੀ ਇੱਥੇ ਦੌਰਾ ਕਰਕੇ ਗਏ।
ਹਾਂਜੀ।
ਉਹਨਾਂ ਵੱਲੋਂ ਕੀ ਜਿਹੜਾ ਹੈਗਾ?
ਉਹਨਾਂ ਵੱਲੋਂ ਜੀ ਸਾਨੂੰ ਪੂਰੇ ਦਾ ਪੂਰਾ ਆਸ਼ਵਾਸਨ ਆ ਵੀ ਜੋ ਵੀ ਜਿੰਨੀ ਵੀ ਉਹਨਾਂ ਵੱਲੋਂ ਕੋਈ ਸਾਨੂੰ ਡਿਮਾਂਡ ਹੁੰਦੀ ਜਾਂ ਕੋਈ ਲੋੜ ਪੈਂਦੀ ਹੈ ਤੇ ਉਹ ਸਾਡੇ ਨਾਲ ਸਪੋਰਟ ਕਰਦੇ ਆ ਜੀ ਪੂਰੀ ਦੀ ਪੂਰੀ। ਅੱਜ ਵੀ ਜੋ ਵੀ ਸਾਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਸੀ, ਪਹਿਲਾਂ ਤੋਂ ਹੀ ਪੂਰੀ ਹੈ, ਬਟ ਜੇ ਕੋਈ ਲੋੜ ਪੈਂਦੀ ਹੈ ਤੇ ਉਹ ਸਾਨੂੰ ਸਪੋਰਟ ਕਰਦੇ ਨੇ ਪੂਰੀ, ਜਿਸ ਨਾਲ ਕੰਮ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਆ ਰਹੀ।
ਜੇਕਰ ਗੱਲ ਕਰੀਏ ਸਟੱਡ ਦੀ, ਸਟੱਡ ਜਿਹੜੇ ਪਹਿਲਾਂ ਆਪਣੀ ਜਗ੍ਹਾ ਤੋਂ ਹੱਲ ਗਏ ਸੀਗੇ, ਹੁਣ ਸਟੱਡ ਦਾ ਮਤਲਬ ਕੀ ਹੁੰਦਾ ਹੈ?
ਸਟੱਡ ਦਾ ਮਤਲਬ ਬੇਸਿਕਲੀ ਜੀ ਪਾਣੀ ਨੂੰ ਡਾਇਵਰਟ ਕਰਨਾ ਹੁੰਦਾ ਤਾਂ ਕਿ ਜਿਹੜੀ ਬੰਨ੍ਹ ਦੇ ਅੰਦਰ ਵਾਲੀ ਜ਼ਮੀਨ ਸੀ ਉਹ ਵਾਸ਼ ਆਊਟ ਨਾ ਹੋਵੇ। ਤੇ ਬਟ ਉਹਦੇ ਵਿੱਚ ਕੀ ਹੈ, ਕਾਫੀ ਪੁਰਾਣੇ ਸੀ, 25 ਸਾਲ ਪੁਰਾਣੇ। ਜਦੋਂ ਪਾਣੀ ਲਹਿੰਦਾ ਹੈ ਜੀ, ਉਹਦੇ ਨਾਲ ਪਾਣੀ ਦੀ ਜਿਹੜੀ ਵੈਲੋਸਿਟੀ ਇਨਕਰੀਜ਼ ਕਰਦੀ, ਪਾਣੀ ਦਾ ਵਹਾਅ ਤੇਜ਼ ਹੋ ਜਾਂਦਾ, ਜਿਹਦਾ ਕਰਕੇ ਉਹ ਅੰਦਰਲੀਆਂ ਜ਼ਮੀਨਾਂ ਨੂੰ ਖੋਰ ਕੇ ਲੈ ਜਾਂਦਾ ਨਾਲ ਦੀ ਨਾਲ, ਤੇ ਉਹ ਵਾਸ਼ ਆਊਟ ਹੋ ਗਿਆ ਸੀਗਾ, ਬਟ ਉਹਨੂੰ ਅਸੀਂ ਫਿਰ ਹੁਣ ਅੱਜ ਕ੍ਰੇਟ ਲਗਾ ਕੇ ਤੇ ਬਣਾ ਦਿੱਤਾ ਹੈ।
ਜੋ ਢਾਹ ਲੱਗੀ ਸੀ, ਜੋ ਖੁਰ ਰਹੀ ਸੀਗੀ ਜ਼ਮੀਨ, ਉਸ ਨੂੰ ਫਰਕ ਪਿਆ ਹੈ ਪਾਣੀ?
ਹਾਂਜੀ, ਉਸ ਨੂੰ ਫਰਕ ਪਿਆ ਜੀ। ਬਾਕੀ ਜਿਹੜਾ ਪਿੱਛੇ ਆ, ਪਿੱਛੇ ਵੀ ਥੋੜ੍ਹਾ ਜਿਹਾ ਸਾਡਾ ਕੰਮ ਕਰਨ ਵਾਲਾ, ਉਹ ਵੀ ਅਸੀਂ ਹੁਣ ਉੱਧਰ ਟੀਮ ਲਗਾ ਕੇ ਉੱਧਰ ਸ਼ੁਰੂ ਕਰ ਦਿੱਤਾ ਗਿਆ ਜੀ ਨਾਲ।
ਜੋ ਖੇਤ ਦੇ ਮਾਲਕ ਹੈ ਜਾਂ ਪਿੰਡ ਵਾਸੀ ਹੈ, ਉਹਨਾਂ ਦਾ ਵੀ ਕਹਿਣਾ ਹੈ ਵੀ ਜੇਕਰ ਪ੍ਰਸ਼ਾਸਨ ਜਿਹੜੇ ਹੈਗੇ ਵੱਡੇ ਬੈਗ ਜਿਹੜੇ ਦੇਵੇ ਤਾਂ ਇਹ ਹੋਰ ਜਿਹੜੀ ਹੈਗੀ ਹੈ ਬਚ ਸਕਦੀ ਹੈਗੀ ਹੈ।
ਹਾਂਜੀ। ਹਾਂਜੀ, ਜਿੱਦਾਂ ਹੁਣ ਇਹ ਪਹਿਲਾਂ ਸਟੱਡ ਦਾ ਕੰਮ ਕਰਨਾ ਜ਼ਿਆਦਾ ਜ਼ਰੂਰੀ ਸੀਗਾ ਕਿਉਂਕਿ ਇਹਦੇ ਨਾਲ ਫਲੋ ਡਾਇਵਰਟ ਹੋ ਗਿਆ। ਹੁਣ ਅਸੀਂ ਫਰਦਰ ਉਹਦੇ ਉੱਤੇ ਵੀ ਕੰਮ ਕਰਾਂਗੇ ਤੇ ਉੱਥੇ ਨਾਲ ਦੀ ਨਾਲ ਜੰਬੋ ਬੈਗਸ ਜਿਹੜੇ ਹੁੰਦੇ, ਵੱਡੇ ਬੈਗਾਂ ਦੀ ਤੁਸੀਂ ਗੱਲ ਕਰਦੇ ਹੋ, ਉਹ ਭਰ ਕੇ ਮਿੱਟੀ ਦੇ ਨਾਲ ਤੇ ਉਹ ਅਸੀਂ ਉੱਥੇ ਲਗਾ ਰਹੇ ਹਾਂ, ਜਿਹਦੇ ਨਾਲ ਵੀ ਢਾਹ ਬਿਲਕੁਲ ਹੀ ਬੰਦ ਹੋ ਜਾਵੇ।
ਤਾਂ ਜੇਕਰ ਪਾਣੀ ਦੀ ਗੱਲ ਕਰੀਏ, ਪਾਣੀ ਦਾ ਫਲੋ ਵਧਿਆ ਹੈ ਜਾਂ ਘਟਿਆ ਹੈ ਜਾਂ ਕਿਵੇਂ ਸਟੇਬਲ ਹੀ ਹੈ?
ਪਾਣੀ ਪਿੱਛੋਂ ਕੱਲ੍ਹ ਰਾਤ ਵਧਿਆ ਸੀਗਾ, ਬਟ ਹੁਣ ਪਾਣੀ ਕੰਟੀਨਿਊਸਲੀ ਡਿਕਰੀਜ਼ ਕਰ ਰਿਹਾ, ਘਟ ਰਿਹਾ ਜੀ।
ਯਾਨੀ ਕਿ ਭਵਿੱਖ ਦੇ ਵਿੱਚ ਕੀ ਜਿਹੜਾ ਹੈਗਾ ਹੈ ਵੀ ਸਥਿਤੀ ਇੱਥੇ ਅੰਡਰ ਕੰਟਰੋਲ ਹੈ, ਕੋਈ ਖਤਰੇ ਵਾਲੀ ਗੱਲ ਨਹੀਂ।
ਅੰਡਰ ਕੰਟਰੋਲ ਆ ਜੀ। ਹਾਂਜੀ, ਨਹੀਂ, ਕੋਈ ਖਤਰੇ ਵਾਲੀ ਗੱਲ ਨਹੀਂ। ਬਾਕੀ ਅਸੀਂ ਲੱਗੇ ਹੋਏ ਹਾਂ।
ਠੀਕ ਹੈ ਸਰ, Thank you.
Thank you.